ਬਚਦੀ।
ਮੈਨੂੰ ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ। ਮੈਨੂੰ ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ।
ਮੈਨੂੰ ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ। ਮੈਨੂੰ ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ।
ਏ ਨਿੰਦਕ ਮੈਂ ਵੱਡਾ ਫਕਰਾਂ ਫਕੀਰਾਂ ਦਾ, ਨਿੰਦਕ ਮੈਂ ਵੱਡਾ ਫਕਰਾਂ ਫਕੀਰਾਂ ਦਾ।
ਨਿੰਦਕ ਮੈਂ ਵੱਡਾ ਫਕਰਾਂ ਫਕੀਰਾਂ ਦਾ, ਨਿੰਦਕ ਮੈਂ ਵੱਡਾ ਫਕੀਰਾਂ ਦਾ।
ਏ ਨਿੰਦਕ ਮੈਂ ਵੱਡਾ ਫਕਰਾਂ ਫਕੀਰਾਂ ਦਾ, ਨਿੰਦਕ ਮੈਂ ਵੱਡਾ ਫਕਰਾਂ ਫਕੀਰਾਂ ਦਾ।
ਨਿੰਦਕ ਮੈਂ ਵੱਡਾ ਫਕਰਾਂ ਫਕੀਰਾਂ ਦਾ, ਨਿੰਦਕ ਮੈਂ ਵੱਡਾ ਫਕਰਾਂ ਫਕੀਰਾਂ ਦਾ।
ਮੰਨਿਆ ਨਾ ਭਾਣਾ ਰੱਬ ਦੇ ਵਜ਼ੀਰਾਂ ਦਾ, ਮੰਨਿਆ ਨਾ ਭਾਣਾ ਰੱਬ ਦੇ ਵਜ਼ੀਰਾਂ ਦਾ।
ਮੰਨਿਆ ਨਾ ਭਾਣਾ ਰੱਬ ਦੇ ਵਜ਼ੀਰਾਂ ਦਾ, ਮੰਨਿਆ ਨਾ ਭਾਣਾ ਰੱਬ ਦੇ ਵਜ਼ੀਰਾਂ ਦਾ।
ਮੰਨਿਆ ਨਾ ਭਾਣਾ ਰੱਬ ਦੇ ਵਜ਼ੀਰਾਂ ਦਾ, ਮੰਨਿਆ ਨਾ ਭਾਣਾ ਰੱਬ ਦੇ ਵਜ਼ੀਰਾਂ ਦਾ।
ਮੰਨਿਆ ਨਾ ਭਾਣਾ ਰੱਬ ਦੇ ਵਜ਼ੀਰਾਂ ਦਾ, ਮੰਨਿਆ ਨਾ ਭਾਣਾ ਰੱਬ ਦੇ ਵਜ਼ੀਰਾਂ ਦਾ।
ਦਰ ਦਰ ਭਟਕਦਾ ਪੈ ਗਿਆ ਚੱਕਰ ਵਿੱਚ, ਸੁਣਦਾ ਨੀ ਕੋਈ ਫਰਿਆਦ, ਜਿੰਦ ਮੇਰੀ ਤਾਂ ਬਚਦੀ। ਮੈਨੂੰ ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ।
ਮੈਨੂੰ ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ। ਮੈਨੂੰ ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ।
ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ। ਮੈਨੂੰ ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ।
ਮੈਨੂੰ ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ। ਮੈਨੂੰ ਲੈ ਚੱਲ ਗੁਰੂ ਦਰਬਾਰ, ਜਿੰਦ ਮੇਰੀ ਤਾਂ ਬਚਦੀ।